ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ।
ਸਾਡੇ ਸਾਰੇ ਜਮਾ
ਸਾਡੇ ਜਮਾ ਨੇ। ਇਹ ਸਰਕਾਰ ਦੇ ਸਾਰੇ ਖੁੱਲ੍ਹੇਆਮ ਸ਼ਰੇਆਮ ਗੁੰਡਾ
ਸ਼ਰੇਆਮ।
ਮੁਰਦਾਬਾਦ, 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 ਮੁਰਦਾਬਾਦ।
ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਗੋਲੀ ਆ ਵੇਖੋ ਲੱਗੀ ਇਹਦੇ ਹੱਥ 'ਚ।
ਆ ਜੇ ਕਿਰਪਾਨ
ਆ ਵੇਖ ਲਓ, ਇਹ ਹਾਲਾਤ ਨੇ Punjab ਦੇ ਵਿੱਚ ਅੱਜ।
ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਮੌਜੂਦਾ ਸੰਸਦ ਮੈਂਬਰ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਰੈਲੀ ਦੌਰਾਨ firing ਹੋਈ ਹੈ। ਜੀ ਹਾਂ, ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਕਸਬਾ ਅਜਨਾਲਾ ਦੇ ਨਜ਼ਦੀਕ ਮੌਜੂਦਾ ਸੰਸਦ ਮੈਂਬਰ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਰੈਲੀ ਕਰ ਰਹੇ ਸਨ ਤੇ ਇਸ ਦੌਰਾਨ ਗੋਲੀ ਚੱਲੀ ਹੈ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਦਾ ਮਾਮਲਾ ਹੈ, ਜਿਸ ਦੇ ਚੱਲਦਿਆਂ ਕੁਝ ਨੌਜਵਾਨਾਂ ਦੇ ਵੱਲੋਂ ਰੈਲੀ ਵਿੱਚ ਸ਼ਾਮਲ ਹੋਣ ਜਾ ਰਹੇ ਇੱਕ ਨੌਜਵਾਨ ਤੇ ਹਮਲਾ ਕਰ ਦਿੱਤਾ ਗਿਆ। ਜ਼ਖਮੀ ਦੀ ਪਹਿਚਾਣ ਲਵਲੀ ਵਾਸੀ ਉਗਰ ਔਲਖ ਵਜੋਂ ਹੋਈ ਹੈ, ਜਿਸ ਦੇ ਸੱਜੇ ਹੱਥ ਤੇ ਗੋਲੀ ਲੱਗੀ ਹੈ। ਜ਼ਖਮੀ ਦਾ ਕਹਿਣਾ ਹੈ ਕਿ ਪਹਿਲਾਂ ਉਸ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਹੋਇਆ ਤੇ ਬਾਅਦ ਵਿੱਚ ਗੋਲੀ ਚਲਾ ਦਿੱਤੀ ਗਈ। firing ਹੋਣ ਤੋਂ ਬਾਅਦ ਰੈਲੀ ਦੇ ਵਿੱਚ ਹਫੜਾ ਦਫੜੀ ਮਚ ਗਈ। ਹਾਲਾਂਕਿ ਪੁਲਿਸ ਨੇ ਮੌਕੇ ਤੇ ਸਥਿਤੀ ਤੇ ਕਾਬੂ ਪਾਇਆ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਘਟਨਾ ਤੋਂ ਬਾਅਦ ਗੁਰਜੀਤ ਸਿੰਘ ਔਜਲਾ, ਉਹਨਾਂ ਦੇ ਸਮਰਥਕ Punjab ਦੀ ਮਾਨ ਸਰਕਾਰ ਤੇ ਵਾਧੇ ਤੇ ਨਾਅਰੇਬਾਜ਼ੀ ਕਰਦੇ ਨਜ਼ਰ ਆਏ, ਜਿਨ੍ਹਾਂ ਦਾ ਕਹਿਣਾ ਹੈ ਕਿ ਚੋਣਾਂ ਦੇ ਚੱਲਦਿਆਂ ਹਥਿਆਰ ਸਭ ਦੇ ਪੁਲਿਸ ਦੇ ਕੋਲ ਜਮ੍ਹਾਂ ਕਰਵਾਏ ਜਾ ਚੁੱਕੇ ਨੇ ਤੇ ਅਜਿਹੇ ਦੇ ਵਿੱਚ ਸਰੇਆਮ ਅਜਿਹੀ ਵਾਰਦਾਤ ਹੋਣੀ Punjab ਦੀ ਫੇਲ ਕਾਨੂੰਨ ਵਿਵਸਥਾ ਦੀ ਵੱਡੀ ਮਿਸਾਲ ਹੈ।
ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ।
ਸਾਡੇ ਸਾਰੇ ਜਮਾ
ਸਾਡੇ ਜਮਾ ਨੇ। ਇਹ ਸਰਕਾਰ ਦੇ ਸਾਰੇ ਖੁੱਲ੍ਹੇਆਮ ਸ਼ਰੇਆਮ ਗੁੰਡਾ
ਸ਼ਰੇਆਮ ਇਹਦੀ ਦੱਬ ਚੱਕ ਲੋ।
ਔਜਲਾ ਸਾਹਿਬ ਕੀ ਮੰਗ ਕਰ
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੁਲਦੀਪ ਧਾਲੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੁਲਦੀਪ ਧਾਲੀਵਾਲ ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਨਹੀਂ ਚਲੇਗੀ।
ਭਾਜੀ ਗੋਲੀ
ਮੁਰਦਾਬਾਦ, ਮੁਰਦਾਬਾਦ।
ਆਹੋ।
ਅਸੀਂ ਕੋਈ ਨਹੀਂ ਜੇ ਮੈਂ ਇਲੈਕਸ਼ਨ ਕਮਿਸ਼ਨ ਆ, ਅਸੀਂ ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਦੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ, ਤੇ ਜਾਂ ਨਾ ਝੂਠੀ ਛੱਤ ਵੇਖੋ, ਝੂਠੀ ਸੱਟ ਲਾ ਕੇ ਲੰਮੇ ਪਏ।
ਅੱਗੇ ਵੀ
ਤੇ ਮੈਂ ਤੁਹਾਨੂੰ ਦੱਸਦਾ, ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ। ਆ ਦੇਖੋ
ਉਹਨਾਂ ਨੇ ਸਰ ਸਾਡੇ ਤੇ ਝੂਠਾ ਪਰਚਾ ਕਰਾਇਆ,
ਕਾਤਲ ਨਾ ਵਾਲਾ ਸਿੱਧਾ 300 ਦਾ ਪਰਚਾ ਦੇਣਾ ਜੀ। ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਖੋਲ ਮਿਲ ਗਿਆ, ਮੌਕੇ ਤੇ ਕਿਰਪਾਨਾਂ ਮਿਲ ਗਈਆਂ, ਵੱਢਿਆ ਪਿਆ ਸਾਰਾ ਮੁੰਡਾ।
ਸਾਹਮਣੇ ਸਾਰਾ ਕੁਛ ਆ।
ਸਾਰਾ ਕੁਝ ਤਾਂ ਵੱਢਿਆ ਪਿਆ। ਹੁਣ ਇੱਥੇ ਕੀ ਹੈ? ਇਹ ਫੇਰ ਕਰਾਓ ਅਗਲਾ ਸਾਹਿਬ, ਇਹ 307 ਦਾ FIR ਕਰਾਓ ਜਲਦੀ।
ਨਾਲ ਜਾ ਕੇ ਕਰਾ ਗਏ ਉੱਥੇ।
ਹੁਣੇ ਪਰਚਾ ਦਰਜ ਕਰੋ ਇਹਦਾ ਤੇ ਫੇਰ ਉੱਠਣਾ ਨਹੀਂ,
ਦਾ ਨੰਬਰ 3 307 ਦਾ FIR, ਬੰਦੇ ਪਾਉਣ ਸਾਰੇ ਟੋਟਲ।
ਹਾਂਜੀ ਔਜਲਾ ਸਾਹਿਬ, ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ, ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ। ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ, ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ ਲੋਕਤੰਤਰ ਹੈ? ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ, ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ।
ਆ ਜੇ ਕਿਰਪਾਨ ਆ ਸਰ,
ਆ ਲੋ ਕਿਰਪਾਨ
ਆਹ ਕੋ ਕਿਰਪਾਨ ਭਾਜੀ ਉਹਨਾਂ ਦੀ ਖੋਈ ਜਿਹੜੀ ਆਪਾਂ।
ਆ ਵੇਖ ਲਓ, ਇਹ ਹਾਲਾਤ ਨੇ Punjab ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ, ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ, ਆਹ ਕੰਮ ਹੈ ਕਿ ਇਹ ਪਿੰਡ ਚੋਂ ਵੋਟ ਨਹੀਂ ਪੈਣੀ, ਲੋਕ ਇੱਕ ਪੱਕਾ ਆ।
ਇੱਕ ਵੋਟ ਨਹੀਂ ਪੈਣੀ। ਮੈਂ ਚੈਲੰਜ ਕਰਦਾ ਭਾਜੀ ਤੁਹਾਡੇ ਮਾਦੇ, ਜੇ ਮੇਰੇ ਉੱਗਰ ਰੋਲ ਕੇ ਪਿੰਡ ਚ ਕੰਮ ਤਾਂ ਧਾਰੀਵਾਲ ਜੇ ਮੈਂ ਸਿਆਸਤ ਛੱਡ ਦਾਂਗਾ ਭਾਜੀ, ਮੈਂ ਤੁਹਾਨੂੰ ਚੈਲੰਜ ਕਰਦਾ।
ਹੁਣ ਦੇਖੋ ਇਹਨਾਂ ਨੂੰ ਪਤਾ ਆ, ਦੇਖੋ ਲੋਕ ਪਿਆਰ ਕਰਦੇ ਕੰਮਾਂ ਨੂੰ, ਜਿਹੜਾ ਲੋਕਾਂ ਨਾਲ ਰਹਿੰਦਾ ਆ ਉਹ ਲੋਕ ਪੱਕੀ ਕੰਮ ਕਰਦੇ ਆ। ਉਹ ਕੰਮ ਕਰੋ, ਲੋਕਾਂ ਤੋਂ ਵੋਟਾਂ ਲਓ, ਪਿਆਰ ਕਰੋ। ਗੋਲੀ ਦਿਖਾਓ, ਆਹ ਗੋਲੀ ਹੈ, ਆਹ ਗੋਲੀ ਦੇਖ ਲਓ,
ਉਹਨਾਂ ਜਿਹੜਾ ਉੱਤੇ ਉਹਨਾਂ ਨੂੰ ਝੂਠਾ ਲੰਮਾ ਆਪਣਾ ਅੱਗੇ ਝੂਠਾ ਪਰਚਾ ਕਰਾਤਾ ਉਹਨਾਂ, ਉਹ ਕੰਮ ਕਰਨਾ ਮਾੜਾ।
ਯਾਰ ਕਾਹਦਾ ਕ੍ਰਾਸ ਕਰਾਉਣਗੇ ਜਦੋਂ ਭੈਣ ਚੋ ਸਾਡੇ ਆ ਕੇ ਰੈਲੀ ਆ, ਔਜਲਾ ਸਾਹਿਬ ਦੀ ਰੈਲੀ ਏਡੀ ਵੱਡੀ ਲੋਕਤੰਤਰ ਦੀ ਹੱਤਿਆ ਵਾ ਜਿਨ੍ਹਾਂ ਦੀ ਰੈਲੀ ਦੇ ਵਿੱਚ ਕਾਂਗਰਸ।
ਕਿੱਦਾਂ ਕ੍ਰਾਸ ਹੋ ਰਿਹਾ ਜੀ, ਵੇਖ ਲਿਓ। ਅਸੀਂ ਉੱਠਣਾ ਹੀ ਨਹੀਂਗਾ। ਇਹ ਅਸੀਂ ਇਲੈਕਸ਼ਨ ਕਮਿਸ਼ਨ।
ਇਨਫੋਰਮੇਸ਼ਨ ਆਈ ਸੀ ਵੀ ਅਜਨਾਲਾ ਭੱਖਾ ਹਰੀ ਸਿੰਘ ਵਾਲਾ ਨਾ MR palace ਲਾਗੇ ਸੜਕ ਦੇ ਉੱਤੇ ਕੁਝ ਬੰਦਿਆਂ ਦੇ ਝਗੜਾ ਹੋਇਆ ਵਾ, ਜਿਹਦੇ ਸੰਬੰਧੀ ਪਤਾ ਲੱਗਾ ਵੀ ਉੱਥੇ ਗੋਲੀ ਵੀ ਚੱਲੀ ਆ। ਅਸੀਂ ਮੌਕੇ 'ਤੇ ਪੁੱਜੇ ਸੀਗੇ ਅਤੇ ਲਵਲੀ ਨਾਂ ਦਾ ਮੁੰਡਾ ਵਾ ਉਗਰੇਵਾਲ ਦਾ, ਜਿਹਦੇ ਗੋਲੀ ਲੱਗੀ ਆ, ਉਹ ਸਿਵਲ ਹਸਪਤਾਲ ਦਾਖਲ ਹੈ। ਅਸੀਂ ਇੱਥੇ ਮੌਕੇ 'ਤੇ ਆਏ ਹਾਂ। ਮੌਕੇ 'ਤੇ ਅਗਲੀ ਕਾਰਵਾਈ ਜੋ ਬਣਦੀ ਹੋਈ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੁੱਢਲੀ ਜਾਂਚ 'ਚ ਪਤਾ ਲੱਗਾ ਕੀ ਕਾਰਨ ਹੈ, ਕਿਉਂ ਗੋਲੀਆਂ ਚੱਲੀਆਂ?
ਕਾਰਨ ਤਾਂ ਇਹਨਾਂ ਦੇ ਆਪਸੀ ਪਹਿਲਾਂ ਵੀ ਪਤਾ ਲੱਗਾ ਕਿ ਆਪਸੀ ਇਹਨਾਂ ਦੀ ਰੰਜਿਸ਼ਬਾਜੀ ਹੈਗੀ, ਇਹਨਾਂ ਦੀ ਪਹਿਲਾਂ ਵੀ ਚੱਲ ਰਹੀ ਆ ਆਪਸ 'ਚ।
CCTV ਕੈਮਰੇ ਤੁਸੀਂ ਵੇਖੇ ਆ, ਵੀਡੀਓ ਦੇਖੀ ਆ, ਕਿੰਨੇ ਜਾਣੇ ਸੀ, ਕਿਸ ਤਰੀਕੇ ਨਾਲ ਆਏ?
ਨਹੀਂ, ਫਿਲਹਾਲ CCTV ਕੈਮਰੇ ਖੰਗਾਲੇ ਨਹੀਂ, ਖੰਗਾਲ ਰਹੇ ਬਾਕੀ ਫੋਰਸ। ਮੈਂ ਖੁਦ ਮੌਕੇ 'ਤੇ ਇੱਥੇ ਆਇਆ ਅਤੇ ਮੌਕੇ 'ਤੇ ਆਣ ਕੇ ਦੇਖ ਲਿਆ, ਇਹਨੂੰ ਪੇਸ਼ੈਂਟ ਨੂੰ ਦਾਖਲ ਕਰਾਇਆ। ਜਿਹੜੀ ਅਗਲੀ ਕਾਰਵਾਈ ਹੋਊਗੀ, ਜੋ ਮੈਡੀਕਲ ਰਿਜ਼ਲਟ ਹੋਊਗਾ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਪਤਾ ਲੱਗਾ ਕਿਹੜੇ ਹਥਿਆਰ ਸੀ, ਕਿਉਂਕਿ ਹਥਿਆਰ ਤੇ ਜਮ੍ਹਾਂ ਕਰਾਏ ਗਏ ਪੁਲਿਸ ਵੱਲੋਂ।
ਨਹੀਂ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਆ ਵੀ ਗੋਲੀ ਚੱਲੀ ਮੌਕੇ 'ਤੇ, ਠੀਕ ਹੈ। ਹੁਣ ਅਗਾਂਹ ਵੈਰੀਫਾਈ ਕਰਾਂਗੇ ਤਫਤੀਸ਼ ਦੌਰਾਨ ਵੀ ਕੀ ਅਸਲ ਕਹਾਣੀ ਕੀ ਹੈ ਜੀ।
ਮੁੱਢਲੀ ਜਾਂਚ ਕਿੱਥੇ ਕਿੱਥੇ ਉਹਦੇ ਸੱਟਾਂ ਲੱਗੀਆਂ, ਕਿੱਥੇ ਗੋਲੀ ਲੱਗੀ?
ਨਾ, ਮੁੱਢਲੀ ਜਾਂਚ ਤੋਂ ਪਤਾ ਲੱਗਾ ਵੀ ਸੱਜੀ ਬਾਂਹ 'ਤੇ ਕਹਿ ਰਿਹਾ ਗੋਲੀ ਲੱਗੀ ਆ ਇੱਕ, ਅਤੇ ਇੱਕ ਖੱਬੇ ਹੱਥ ਦੇ ਉੱਤੇ ਉਂਗਲਾਂ ਦੇ ਉੱਤੇ ਕੋਈ ਟੱਪ ਟੁੱਪ ਲੱਗੇ ਹੋਏ ਆ। ਉਹ ਮੈਡੀਕਲ ਹੁਣ ਡਾਕਟਰ ਸਾਹਿਬ ਕੱਢਣਗੇ ਵੀ ਸੱਟਾਂ ਕਿੰਨੀਆਂ ਡੂੰਘੀਆਂ ਨੇ, ਉਹਦਾ MLR result ਕੀ ਆਉਂਦਾ। ਰਿਜ਼ਲਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਬਿਆਨ ਲਿਖ ਕੇ ਪਰਚਾ ਦਿੱਤਾ ਜਾਊ।
ਸੋ ਇਸ ਵੇਲੇ ਦੀ ਵੱਡੀ ਖਬਰ ਕਿ ਅੰਮ੍ਰਿਤਸਰ ਦੇ ਕਸਬਾ ਅਜਨਾਲਾ ਦੇ ਨਜ਼ਦੀਕ ਮੌਜੂਦਾ ਸੰਸਦ ਮੈਂਬਰ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਰੈਲੀ ਦੇ ਦੌਰਾਨ firing ਹੋਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਹੋਇਆ ਹੈ। ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। Bureau report, ABP Sanjha.